ਤਸਵੀਰਾਂ ਫਾਜ਼ਿਲਕਾ ਦੇ ਰਾਮਪੁਰਾ ਸੋਕੋੜੀ ਵੱਲ ਜਾਂਦੀ ਸੜਕ ਦੀਆਂ ਹਨ, ਜਿੱਥੇ ਆਈ ਟਵੰਟੀ ਕਾਰ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਕਾਰ ਚਾਲਕ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਜਦੋਂ ਕਾਰ ਨੂੰ ਅੱਗ ਲੱਗੀ ਤਾਂ ਨੇੜੇ ਦੇ ਪਿੰਡ ਵਾਸੀਆਂ ਨੇ ਅੱਗ ਤੇ ਕਾਬੂ ਪਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅੱਗ ਤੇ ਕਾਬੂ ਨਾ ਪਾਇਆ ਗਿਆ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਮੌਕੇ ਤੇ ਬੁਲਾਈ ਗਈ, ਪਰ ਉਦੋਂ ਤੱਕ ਅੱਗ ਨੇ ਕਾਰ ਨੂੰ ਆਪਣੀ ਚਪੇਟ 'ਚ ਪੂਰੀ ਤਰ੍ਹਾਂ ਨਾਲ ਲੈ ਲਿਆ ਸੀ ਅਤੇ ਵਿੱਚ ਬੈਠੇ ਵਿਅਕਤੀ ਦੀ ਵੀ ਅੱਗ 'ਚ ਸੜਨ ਕਾਰਨ ਮੌਤ ਹੋ ਗਈ।
ਇਹ ਜੀ ਐਗਜ਼ੈਕਟਲੀ ਤਾਂ ਮੈਂ ਵੀ ਜਦੋਂ ਅੱਗ ਲੱਗੀ ਉਦੋਂ ਹੀ ਆਇਆ। ਇਹ ਇਹ ਗੱਡੀ ਸਾਈਡ ਤੇ ਖੜੀ ਸੀਗੀ ਤੇ ਅੱਗ ਇਹਨੂੰ ਬਹੁਤ ਹਾਈ ਇੰਟੈਂਸਿਟੀ ਤੇ ਲੱਗੀ ਵੀ ਸੀਗੀ, ਤੇ ਉਸ ਤੋਂ ਬਾਅਦ ਅਸੀਂ ਕਾਲ ਕੀਤੀ ਹੈ, ਨਾਲ ਦੀ ਨਾਲ ਫਾਇਰ ਬ੍ਰਿਗੇਡ ਆ ਗਈ ਹੈ ਤੇ ਪੰਜ ਸੱਤ ਮਿੰਟਾਂ 'ਚ ਹੀ ਅੱਗ ਬੁਝਾਤੀ ਹੈ, ਪਰ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਬੰਦਾ ਵਿੱਚ ਹੀ ਮੱਚ ਗਿਆ ਜੀ। ਹਾਂ,
ਤੁਹਾਨੂੰ ਕਿਵੇਂ ਪਤਾ ਲੱਗਿਆ ਸਰਪੰਚ ਸਾਹਿਬ?
ਮੈਨੂੰ ਫੋਨ ਆਇਆ ਸੀਗਾ ਜੀ ਮੇਰੇ ਪਿੰਡੋਂ ਹੀ, ਆਹ ਮੇਰੀ ਜ਼ਮੀਨ ਹੀ ਹੈ ਇੱਥੇ ਨਾਲ, ਤੇ ਉਹ ਜਦੋਂ ਮੈਨੂੰ ਕਾਲ ਆਈ ਮੈਂ ਇੱਥੇ ਆਇਆ, ਗੁਰਦੁਆਰੇ ਬਾਈ ਹੋਰੀ ਖੜੇ ਸੀਗੇ, ਇਹ ਆਏ ਉਦੋਂ ਨੂੰ, ਪਰ ਅੱਗ ਤੇ ਕਾਬੂ ਪਾਉਣਾ ਇੰਪੋਸੀਬਲ ਸੀਗਾ ਉਹ, ਤਾਂ ਕਰਕੇ ਉਦੋਂ ਨੂੰ ਫਿਰ ਅਸੀਂ ਐਸਐਚਓ ਸਾਹਿਬ ਨੂੰ ਕਾਲ ਕੀਤੀ, ਇਹ ਆ ਗਏ ਨਾਲ ਦੀ ਨਾਲ ਹੀ।
ਬਹੁਤ ਬਹੁਤ ਮੰਦਭਾਗੀ ਅਹ, ਜਿਹੜੀ ਹੈ ਘਟਨਾ ਹੋਈ ਹੈ
ਇਸ ਤੋਂ ਮਾੜੀ ਕੀ ਚੀਜ਼ ਹੋ ਸਕਦੀ ਹੈ ਜੀ? ਕਿਸੇ ਦੇ ਘਰ ਦਾ ਚਿਰਾਗ ਬੁਝ ਗਿਆ ਅੱਜ, ਇਹ ਤਾਂ ਬਹੁਤ ਮਾੜੀ ਘਟਨਾ।
ਕੁਝ ਹੀ ਪਲਾਂ ਦੇ ਵਿੱਚ।
ਪਲ ਛਿਨ ਸਮਝ ਲਓ ਵੀ ਕੋਈ ਜਮਾਂ ਹੀ ਵੱਸੋਂ ਬਾਹਰ ਹੋ ਗਿਆ ਕੰਮ।
ਅੱਛਾ, ਪਛਾਣ ਹੋਈ ਵੀ ਕਿੱਥੋਂ ਦੇ?
ਇਹ ਜੀ ਸੁਣ ਰਹੇ ਆ ਵੀ ਇਹ ਬਾਂਡੀ ਵਾਲੇ ਤੋਂ ਹੈ। ਹੋ ਗਈ ਗੱਲ।
ਜੀ ਜੀ
ਹਾਂ, ਇਹ ਬਾਂਡੀ ਵਾਲੇ ਤੋਂ ਹੈ ਜੀ, ਤੇ ਸ਼ਾਇਦ ਕਹਿ ਰਹੇ ਆ ਵੀ ਅਹ, ਪਰਮਿੰਦਰ ਸਿੰਘ ਦੇ ਨਾਂ ਤੇ ਗੱਡੀ ਹੈ ਰਜਿਸਟਰਡ। ਇਹ ਐਗਜ਼ੈਕਟ ਤਾਂ ਚਲੋ ਐਸਐਚਓ ਸਾਹਿਬ ਹੁਣ ਪਤਾ ਲੈ ਲੈਣਗੇ, ਲੱਗ ਜੂਗਾ ਪਤਾ। ਬਾਕੀ ਜੋ ਵੀ ਹੋਇਆ ਬਹੁਤ ਹੀ ਮੰਦਭਾਗਾ ਹੋਇਆ।
ਸਾਨੂੰ ਸੂਚਨਾ ਮਿਲੀ ਤਾਂ ਬਾਈ ਨੇ ਫੋਨ ਕੀਤਾ ਇੱਕ ਸੌ ਇੱਕ ਨੰਬਰ ਤੇ ਵੀ ਇਸ ਤਰ੍ਹਾਂ ਰਾਮਪੁਰੇ ਤੋਂ ਕੌੜਿਆ ਰੋਡ ਆ, ਇੱਥੇ ਕਾਰ ਨੂੰ ਅੱਗ ਲੱਗ ਗਈ ਤੇ ਜਲਦੀ ਪਹੁੰਚੋ। ਅਸੀਂ ਉਵੇਂ ਹੀ ਗੱਡੀ ਕੱਢੀ, ਦੋ ਮਿੰਟਾਂ 'ਚ ਆ ਗਏ। ਆਉਂਦਿਆਂ ਅੱਗ ਲੱਗੀ ਹੋਈ ਸੀ, ਪੂਰੀ ਪੂਰੀ ਅੱਗ ਲੱਗ ਚੁੱਕੀ ਸੀ ਗੱਡੀ ਨੂੰ। ਆ ਕੇ ਪਾਣੀ ਪਾ ਕੇ ਤੇ ਜਿੰਨੀ ਕੰਟਰੋਲ ਹੋ ਸਕੀ ਸਾਰੀ ਕਰ
ਅੱਛਾ, ਉਹ ਵਿਅਕਤੀ ਗੱਡੀ ਦੇ ਵਿੱਚ ਹੀ ਸੀ?
ਵਿੱਚ ਹੀ ਸੀਗਾ। ਬਾਅਦ ਚ ਪਤਾ ਲੱਗਿਆ, ਜਦੋਂ ਪਹਿਲਾਂ ਤਾਂ ਅੱਗ ਵੱਧ ਜਾਂਦੀ ਸੀ ਨਾ, ਜਦੋਂ ਅੱਗ ਨੂੰ ਧੂਏ ਨੂੰ ਕੰਟਰੋਲ ਕੀਤਾ, ਅੱਗ ਕੰਟਰੋਲ ਹੋਈ, ਪਤਾ ਲੱਗਿਆ ਫਿਰ ਵਿੱਚ ਬੰਦਾ ਸੜ ਚੁੱਕਿਆ ਸੀ, ਮਰ ਚੁੱਕਿਆ ਸੀ ਉਦੋਂ।
ਸਿੰਗਲ ਇੱਕੋ ਮੈਨ ਸੀ?
ਸਿੰਗਲ ਸੀ, ਕੋਈ ਮਿੰਟ ਸੀ।
ਤੇ ਸਭ, ਅਹ, ਕੀ ਘਟਨਾ ਵਾਪਰੀ ਹੈ, ਕੀ ਕੁਝ ਪਤਾ ਲੱਗਿਆ?
ਇਹ ਅੱਜ ਦੀ ਗੱਲ ਹੈ, ਮੈਨੂੰ ਸਰਪੰਚ ਪਿੰਡ ਰਾਮਪੁਰਾ ਨੇ ਫੋਨ ਕੀਤਾ ਸੀਗਾ ਵੀ ਇੱਥੇ ਅੱਗ ਲੱਗ ਗਈ, ਕਾਰ ਸਾਰੀ ਮੱਚ ਗਈ ਹੈ, ਵਿੱਚ ਇਨਸਾਨ ਸੀ ਇੱਕ, ਉਹ ਵੀ ਉਹਨਾਂ ਦੀ ਮੌਤ ਬੜੀ ਦੁਖਦਾਈ ਹੋਈ ਜੀ। ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਦੱਸਣ ਯੋਗ ਨਹੀਂ ਹੈਗੀ ਜੀ।
ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚ ਗਈ?
ਬਿਲਕੁਲ, ਸਾਡੇ ਆਉਣ ਤੋਂ ਪਹਿਲਾਂ ਫਿਰ ਆ ਗਈ ਸੀ ਫਾਇਰ ਬ੍ਰਿਗੇਡ ਵੀ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਪਰ ਨਹੀਂ, ਗੱਲ ਨਹੀਂ ਬਣ ਸਕੀ।
ਕਾਰਨ ਪਤਾ ਲੱਗਿਆ?
ਨਹੀਂ, ਹਾਲੇ ਨਹੀਂ ਕਰਦੇ ਆ ਜੀ। ਕਾਰ ਸਾਰੀ ਮੱਚ ਚੁੱਕੀ, ਬੰਦਾ ਕੋਲ ਕੋਈ ਹੈ ਨਹੀਂ ਇੱਥੇ ਜੀ ਜਿਹੜਾ ਪੂਰੀ ਗੱਲ ਦੱਸ ਸਕੇ। ਇਹਦੇ ਵਾਰਸਾਂ ਪਤਾ ਕਰ ਰਹੇ ਆ ਜੀ ਪਿੰਡ ਬਾਂਡੀਵਾਲ ਤੋਂ।
ਇਹ ਪਤਾ ਲੱਗਿਆ ਵੀ ਕਾਰ ਦੇ ਵਿੱਚ ਉਹਦੇ ਤੋਂ ਇਲਾਵਾ ਹੋਰ ਕੌਣ ਸਵਾਰ ਸੀ?
ਜਿਹੜਾ ਮੌਕਾ ਦੇਖਣ ਤੋਂ ਹੀ ਲੱਗਦਾ ਬੰਦਾ ਇੱਕ ਹੀ ਸਵਾਰ ਸੀ ਜੀ। ਉਸ ਬੰਦੇ ਦੇ ਜਿਵੇਂ ਲੱਗਦਾ ਬੈਠਣ ਤੋਂ ਬਾਂਹ ਤੋਂ ਬਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਪਰ ਨਹੀਂ।
ਤਾਂ ਹੁਣ ਕਿਸ ਤਰ੍ਹਾਂ ਦੀ ਜਿਹੜੀ ਇਹ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਇਹਨਾਂ ਵਾਰਸ ਆਉਂਦੇ ਆ ਜੀ, ਜੋ ਦੇਖਦੇ ਆ ਜੀ ਉਸ ਮੁਤਾਬਕ ਕਾਰਵਾਈ ਕਰਾਂਗੇ।
ਯਾਨੀ ਕਿ ਅਜੇ ਪੂਰੀ ਪਛਾਣ ਨਹੀਂ ਹੋਈ।
ਨਹੀਂ ਹੋਈ ਪਹਿਚਾਣ ਪੂਰੀ।